ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪ੍ਰਤਾਪ ਸਿੰਘ Bajwa ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ। ਤੁਹਾਨੂੰ ਦੱਸ ਦਈਏ ਕਿ ਪ੍ਰਤਾਪ ਸਿੰਘ Bajwa ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਦਿੱਤੇ ਬਿਆਨ ਉੱਤੇ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ Raja Warring ਦੇ ਵੱਲੋਂ ਪ੍ਰਤਾਪ ਸਿੰਘ Bajwa ਦੇ ਹੱਕ ਦੇ ਵਿੱਚ ਨਿੱਤਰ ਕੇ ਆਮ ਆਦਮੀ ਪਾਰਟੀ ਨੂੰ, ਪੰਜਾਬ ਸਰਕਾਰ ਨੂੰ ਘੇਰਿਆ ਗਿਆ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਇੱਕ ਇੱਕ ਕਰਕੇ ਪ੍ਰਤਾਪ ਸਿੰਘ Bajwa ਦੇ ਮੁੱਦੇ ਉੱਤੇ Raja Warring ਤੇ ਨਿਸ਼ਾਨੇ ਸਾਧੇ ਗਏ। ਇੱਥੋਂ ਤੱਕ ਕਿ ਕੁਲਦੀਪ ਸਿੰਘ ਧਾਲੀਵਾਲ ਨੇ Raja Warring ਨੂੰ ਆਪਣਾ ਸਟੈਂਡ ਸਪਸ਼ਟ ਕਰਨ ਦੇ ਲਈ ਆਖ ਦਿੱਤਾ। ਔਰ ਤੁਹਾਨੂੰ ਦੱਸ ਦਈਏ ਕਿ ਪਲਟਵਾਰ ਦਾ ਸਿਲਸਿਲਾ ਅਜੇ ਵੀ ਜਾਰੀ ਹੈ। Raja Warring ਦੇ ਵੱਲੋਂ ਮੁੜ ਤੋਂ ਲਾਈਵ ਹੋ ਕੇ ਨਾ ਸਿਰਫ ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕੀਤੇ ਗਏ, ਸਗੋਂ ਇੱਕ ਵੱਡਾ ਐਲਾਨ ਵੀ ਕਰ ਦਿੱਤਾ। ਸਵਾਲ ਇਹ ਵੀ ਖੜਾ ਹੋ ਰਿਹਾ ਸੀ ਕਿ ਪ੍ਰਤਾਪ ਸਿੰਘ Bajwa ਦੇ ਹੱਕ ਦੇ ਵਿੱਚ ਸਿਰਫ Raja Warring ਹੀ ਕਿਉਂ ਬੋਲ ਰਹੇ ਨੇ, ਬਾਕੀ ਕਾਂਗਰਸੀ ਲੀਡਰਸ ਚੁੱਪ ਕਿਉਂ ਨੇ? ਤਾਂ ਤੁਹਾਨੂੰ ਦੱਸ ਦਈਏ ਕਿ ਚੁੱਪੀ ਟੁੱਟੀ ਹੈ ਔਰ ਸੁਖਜਿੰਦਰ ਰੰਧਾਵਾ ਦੇ ਵੱਲੋਂ ਵੀ ਵੱਡੇ ਸਵਾਲ ਜੋ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਖੜੇ ਕਰ ਦਿੱਤੇ ਗਏ ਨੇ। ਇੱਕ ਪੋਸਟ ਦੇ ਜਾਰੀ ਕਰਕੇ ਸੁਖਜਿੰਦਰ ਰੰਧਾਵਾ ਦੇ ਵੱਲੋਂ ਇੱਥੋਂ ਤੱਕ ਆਖ ਦਿੱਤਾ ਗਿਆ ਕਿ ਪ੍ਰਤਾਪ ਸਿੰਘ Bajwa ਨੇ ਉਹ ਬਿਆਨ ਦਿੱਤਾ ਹੈ ਜੋ ਅਖਬਾਰਾਂ ਦੇ ਵਿੱਚ ਛਪ ਚੁੱਕਿਆ ਸੀ, ਪਰ ਇਸ ਸਭ ਦੇ ਬਾਵਜੂਦ ਸਿੱਧੂ ਮੂਸੇਵਾਲਾ ਦੇ ਕਤਲ ਕੇਸ ਦੇ ਇਲਜ਼ਾਮਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਔਰ ਉਸ ਪੱਤਰਕਾਰ ਦੇ ਕੋਲੋਂ ਸੂਤਰਾਂ ਦੇ ਬਾਰੇ ਜਾਣਕਾਰੀ ਪੰਜਾਬ ਸਰਕਾਰ ਨੇ ਕਿਉਂ ਨਹੀਂ ਕਢਵਾਈ? ਹੁਣ ਪ੍ਰਤਾਪ ਸਿੰਘ Bajwa ਦੇ ਮਗਰ ਤਾਂ ਸਰਕਾਰ ਪੈ ਚੁੱਕੀ ਹੈ, ਤਾਂ ਸੁਖਜਿੰਦਰ ਰੰਧਾਵਾ ਇਸ ਮੈਦਾਨ ਦੇ ਵਿੱਚ ਐਂਟਰ ਹੋ ਚੁੱਕੇ ਨੇ। ਇਹਦੇ ਨਾਲ ਹੀ Raja Warring ਦੇ ਵੱਲੋਂ ਇੱਥੋਂ ਤੱਕ ਐਲਾਨ ਕਰ ਦਿੱਤਾ ਗਿਆ ਹੈ ਕਿ ਕੱਲ ਚੰਡੀਗੜ੍ਹ ਦੇ ਵਿੱਚ ਕਾਂਗਰਸ ਭਵਨ ਦੇ ਵਿੱਚ ਇੱਕ ਵੱਡੀ ਇਕੱਤਰਤਾ ਹੋਏਗੀ, ਕਾਂਗਰਸੀ ਲੀਡਰ, ਕਾਂਗਰਸੀ ਵਰਕਰ ਉੱਥੇ ਮੌਜੂਦ ਹੋਣਗੇ। ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਜੋ ਹੈ ਉਹ ਉਲੀਕੀ ਜਾਏਗੀ। ਇਸ ਸਭ ਦੇ ਵਿਚਾਲੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਤਾਪ ਸਿੰਘ Bajwa ਨੂੰ ਪੁਲਿਸ ਦੇ ਵੱਲੋਂ ਅੱਜ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਸੀ। ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਸੱਦਿਆ ਗਿਆ ਸੀ, ਪਰ ਪ੍ਰਤਾਪ ਸਿੰਘ Bajwa ਨਹੀਂ ਪਹੁੰਚਦੇ, ਇਸ ਜਾਂਚ ਦਾ ਹਿੱਸਾ ਉਹ ਨਹੀਂ ਬਣਦੇ, ਬਲਕਿ ਉਹਨਾਂ ਦੇ ਵਕੀਲਾਂ ਦੇ ਵੱਲੋਂ ਹੀ ਗੱਲਬਾਤ ਕੀਤੀ ਜਾਂਦੀ ਹੈ ਔਰ ਇੱਕ ਦਿਨ ਦਾ ਸਮਾਂ ਜੋ ਹੈ ਉਹ ਪ੍ਰਤਾਪ ਸਿੰਘ Bajwa ਉਹਨਾਂ ਦੇ ਵਕੀਲਾਂ ਨੇ ਮੰਗਿਆ ਹੈ। ਇੱਕ ਦਿਨ ਬਾਅਦ ਯਾਨੀ ਕਿ ਕੱਲ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਪ੍ਰਤਾਪ ਸਿੰਘ Bajwa ਪੇਸ਼ ਹੁੰਦੇ ਨੇ ਜਾਂ ਨਹੀਂ ਹੁੰਦੇ, ਕੋਈ ਕਾਨੂੰਨੀ ਦਾਅਪੇਚ ਖੇਡੇ ਜਾਂਦੇ ਨੇ, ਇਹ ਦੇਖਣਾ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੋਏਗਾ। ਪਰ ਦੂਸਰੇ ਹੀ ਪਾਸੇ ਕਾਂਗਰਸੀ ਲੀਡਰ ਜੋ ਨੇ ਉਹ ਪ੍ਰਤਾਪ ਸਿੰਘ Bajwa ਦੇ ਨਾਲ ਖੜੇ ਹੁੰਦੇ ਜ਼ਰੂਰ ਦਿਖਾਈ ਦੇ ਰਹੇ ਨੇ। ਅਮਰਿੰਦਰ ਸਿੰਘ Raja Warring ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Raja Warring. ਸੋ ਹਜੇ ਕੁਝ ਸਾਥੀ ਜੁੜ ਰਹੇ ਆਪਣੇ ਨਾਲ। ਸੋ ਹੋਰ ਕੀ ਹਾਲ ਹੈ? ਸਭ ਠੀਕ ਠਾਕ ਹੋ?
ਅੱਛਾ, ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਹਾਂ ਕਿ ਅੱਜ ਸੰਵਿਧਾਨ ਦੇ ਨਿਰਮਾਤਾ ਦਾ, ਯਾਨੀ ਕਿ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਹੈ ਤੇ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਉਹਨਾਂ ਦੀ ਯਾਦ ਦੇ ਵਿੱਚ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਤੇ ਬਾਬਾ ਸਾਹਿਬ ਅੰਬੇਦਕਰ ਦੇ ਪਹੁੰਚ ਰਿਹਾ ਜਾ ਰਿਹਾ। ਸੋ ਦੋਸਤੋ, ਉੱਥੇ ਬਾਬਾ ਸਾਹਿਬ ਦੇ ਬਾਰੇ ਉਹਨਾਂ ਨੇ ਕੀ ਕੀਤਾ ਇਸ ਦੇਸ਼ ਦੇ ਲੋਕਾਂ ਦੇ ਲਈ, ਉੱਥੇ ਚਰਚਾ ਕਰਾਂਗੇ। ਨਾਲ ਹੀ ਨਾਲ ਮੈਂ ਅੱਜ ਦਾ ਜਿਹੜਾ ਇਹ ਲਾਈਵ ਹੋ ਰਿਹਾ ਹੈ, ਇਹਦੇ ਤੇ ਜਿਸ ਪ੍ਰਕਾਰ ਕੱਲ ਪ੍ਰਤਾਪ ਸਿੰਘ Bajwa ਜੀ, ਸਾਡੇ ਦੇ ਲੀਡਰ, ਉਹਨਾਂ ਤੇ ਸਰਕਾਰ ਨੇ, ਯਾਨੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮੁਕੱਦਮਾ ਦਰਜ ਕਰ ਦਿੱਤੇ ਗਏ ਹਨ ਔਰ ਨਾਨ ਬੇਲੇਬਲ ਉਹ ਮੁਕੱਦਮੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ। ਲੇਕਿਨ ਅੱਜ ਜ਼ਰੂਰੀ ਰੁਝੇਵਿਆਂ ਦੇ ਕਰਕੇ ਮੇਰਾ ਖਿਆਲ ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ ਔਰ ਹੋ ਸਕਦਾ ਹੈ ਇਹਦੇ ਬਾਰੇ ਕੱਲ ਸਮੁੱਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ। ਨਾਲ ਹੀ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ? ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਰਾਂ ਨੇ ਕਿਉਂ ਕੀਤਾ ਮੁਕੱਦਮਾ ਦਰਜ? ਉਹ ਕਹਿਣ ਲੱਗੇ ਕਿ ਪ੍ਰਤਾਪ ਸਿੰਘ Bajwa ਨੇ ਅਗਲੇ ਬੱਤੀ ਹੈਂਡ ਗ੍ਰਨੇਡ ਦੀ ਜਾਣਕਾਰੀ ਦੇਣ, ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ ਅਠਾਰਾਂ ਜਿਹੜੇ ਚੱਲ ਚੁੱਕੇ ਹੈ ਤੇ ਬੱਤੀ ਹੋਰ ਬਕਾਇਆ ਬਾਕੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ। ਭਾਈ, ਤੁਹਾਨੂੰ ਕੀ ਦੇਣੀ ਸੀ? ਤੁਸੀਂ ਤਾਂ ਐ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ ਪ੍ਰਤਾਪ ਸਿੰਘ Bajwa ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ। ਤੁਸੀਂ ਤਾਂ ਬੋਲਣ ਨਹੀਂ ਦਿੰਦੇ। ਵਿਧਾਨ ਸਭਾ 'ਚ ਵੀ ਜਿਸ ਪ੍ਰਕਾਰ ਦਾ ਰਵੱਈਆ ਹੈ, ਉਹ ਸਾਰੀ ਦੁਨੀਆ ਜਾਣਦੀ ਹੈ ਸਾਹਿਬ ਜੀ। ਤੇ ਹੁਣ ਨਾ ਹੀ ਤੁਹਾਡੀ ਪੰਜਾਬ ਦੀ ਪੁਲਿਸ ਹੈ ਜਿਹੜੀ ਪੁੱਛਣ ਵਾਲੀ ਹੋਵੇ, ਵੀ ਪੁੱਛਦੀ ਹੋਵੇ ਵੀ ਦੱਸੋ ਸਰ, ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹਦੇ ਤੇ। ਇਸ ਤਰ੍ਹਾਂ ਦਾ ਸੁਖਾਵਾਂ ਮਾਹੌਲ ਤੁਸੀਂ ਬਣਨ ਹੀ ਨਹੀਂ ਦਿੱਤਾ ਪੰਜਾਬ 'ਚ। ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ। ਮੈਂ ਯਾਦ ਕਰਾਂ, ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਅੱਜ ਬਾਬਾ ਸਾਹਿਬ ਅੰਬੇਦਕਰ ਦੀ, ਇਹ ਆਪਣੀ ਪਾਰਟੀ ਚੋਂ ਜਿੱਤੇ ਸਨ, ਕੇਵਲ ਇੱਕ ਦੋ ਮੈਂਬਰ ਸਨ। ਤੇ ਜਦੋਂ ਕਨਸਟੀਟਿਊਟ ਅਸੈਂਬਲੀ ਦਾ ਨਿਰਮਾਣ ਹੋਇਆ, ਉਦੋਂ ਸਰਕਾਰ ਕੋਲੇ ਬਹੁਮਤ ਸੀ, ਕਾਂਗਰਸ ਪਾਰਟੀ ਦੀ ਕੋਲੇ ਦੋ ਸੌ ਤੋਂ ਵੱਧ ਲੋਕ ਜਿੱਤੇ ਸਨ। ਲੇਕਿਨ ਇਸ ਦੇ ਬਾਵਜੂਦ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾਅ ਮਿਨਿਸਟਰ ਬਣਾਇਆ ਗਿਆ। ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ। ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ, ਪਰ ਤੁਹਾਨੂੰ ਇਸ ਬਾਰੇ ਕੀ ਪਤਾ? ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹਣਾ, ਅਖਬਾਰ 'ਚ ਇਹ ਗੱਲ ਲੱਗੀ ਹੈ, ਮੈਂ ਉਹਦਾ ਟਵੀਟ ਵੀ ਕੀਤਾ Bajwa ਸਾਹਿਬ ਨੇ, ਔਰ ਮੈਂ ਉਹਨੂੰ ਰੀਟਵੀਟ ਕਰਕੇ ਉਹਦੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ। ਹਿੰਦੀ ਅਖਬਾਰ ਨੇ ਲਿਖਿਆ ਕਿ ਪਚਵੰਜਾ ਹੈਂਡ ਗ੍ਰਨੇਡ ਆਏ ਵੇ ਹੈ, ਜਿਹਦੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ ਨੌ ਲਾਪਤਾ ਹੈ, ਲੱਭਣੇ ਬਾਕੀ ਹੈ, ਪੁਲਿਸ ਕਹਿ ਰਹੀ ਹੈ। ਇਹਦਾ ਮਤਲਬ ਉਹ ਅਖਬਾਰ ਤੇ ਵੀ ਪਰਚਾ ਦੇ ਦਿਓ। ਤੇ ਜੇ Bajwa ਸਾਹਿਬ ਨੇ ਕਹਿਤਾ, ਕਿਉਂਕਿ ਜਿਸ ਪ੍ਰਕਾਰ ਦੇ ਹਾਲਾਤ ਹੈ, ਹਰ ਵਿਅਕਤੀ ਨੂੰ ਲੱਗਦਾ ਵੀ ਤੜਕੇ ਸੁਨੇਹਾ ਆਇਆ ਹੈਂਡ ਗ੍ਰਨੇਡ ਡਿੱਗਣ ਦਾ। ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ। ਦਿੱਲੀ ਵਾਲੇ ਨੇ ਤੁਹਾਨੂੰ ਕਿਹਾ ਸੀ ਅੜਤਾਲੀ ਦਿਨ ਪਹਿਲਾਂ ਕਿਸੇ ਹਿੰਦੂ ਵਿਅਕਤੀ ਤੇ ਹਮਲਾ ਹੋ ਸਕਦਾ ਹੈ, ਲੀਡਰ ਤੇ, ਤੇ ਹੋਇਆ ਕਾਲੀਆ ਸਾਹਿਬ ਤੇ। ਸੋ Bajwa ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਜੇ ਹੋਰ ਹਮਲੇ ਵੀ ਹੋਣੇ ਬਾਕੀ ਹੈ, ਇਹਨਾਂ ਤੇ ਗੌਰ ਫਰਮਾਏ। ਔਰ ਇੱਕ ਮੀਡੀਅਮ ਮਾਧਿਅਮ ਜਿਹੜਾ ਚੈਨਲ ਦਾ ਚੁਣਿਆ ਗਿਆ, ਉਹਦੇ ਰਾਹੀਂ ਤੁਹਾਨੂੰ ਇਤਲਾਹ ਦੇਣ ਦੀ ਕੋਸ਼ਿਸ਼ ਕੀਤੀ। ਚਾਹੀਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛਦੇ ਕਿ Bajwa ਸਾਹਿਬ ਦੱਸੋ ਕਿਤੇ ਹੋਰ ਘਟਨਾ ਨਾ ਹੋ ਜੇ, ਲੇਕਿਨ ਤੁਸੀਂ ਡਰਾਉਣ ਦਾ ਕੰਮ ਕੀਤਾ Bajwa ਸਾਹਿਬ ਨੂੰ ਵੀ ਪਰਚਾ ਦੇ ਦਿਓ, ਆਵਾਜ਼ ਬੰਦ ਕਰ ਦਿਓ ਇਹਨਾਂ ਦੀ ਤੇ ਅੰਦਰ ਡੱਕ ਲਓ, ਕਿਉਂਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ, ਤੇ ਉਹ ਤਮੰਨਾ ਤੁਸੀਂ ਪੂਰੀ ਕਰਨ ਵਾਸਤੇ ਪਰਚਾ ਦਿੱਤਾ। ਇਹ ਗੱਲ Bajwa ਸਾਹਿਬ ਨਹੀਂ ਕਹਿੰਦੇ, ਇਹ ਗੱਲ ਅਸੀਂ ਵੀ ਕਹਿੰਦੇ ਆ। ਜੋ ਉਹਨਾਂ ਨੇ ਕਿਹਾ ਹੈ, ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਹੈਗੇ ਆ, ਫਿਰ ਕੱਲ ਨੂੰ ਸਾਡੇ ਤੇ ਵੀ ਪਰਚਾ ਦੇ ਦਿਓਗੇ। ਔਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ, ਬਹੁਤ ਸਾਰਿਆਂ ਨੇ, ਜਿਹੜੇ ਪ੍ਰਧਾਨਾਂ ਨੇ, ਐਮਐਲਏ ਸਾਥੀਆਂ ਨੇ, ਗੁਰਕੀਰਤ ਜੀ ਦਾ ਆਇਆ, ਨਾਗਰਾ ਜੀ ਦਾ ਆਇਆ, ਜੀਰਾ ਜੀ ਦਾ ਆਇਆ, ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ, ਨੌਜਵਾਨ ਸਾਥੀ ਸਾਰੇ ਯੰਗ ਐਮਐਲਏ ਨੇ, ਕਿ ਯਾਰ ਇਹ ਤਾਂ ਬੜੀ ਗਲਤ ਗੱਲ ਹੈ, ਇਹ ਤਾਂ ਆਪਾਂ ਸਾਰੇ ਕਹਿੰਦੇ ਆ, ਫਿਰ ਸਾਰਿਆਂ ਦੇ ਪਰਚਾ ਦੇ ਦਿਓ, ਅਖਬਾਰ ਤੇ ਵੀ ਦੇ ਦਿਓ। ਸੋ ਇਹ ਗੱਲ ਚੰਗੀ ਨਹੀਂ। ਤੁਸੀਂ ਕਿਹਾ ਸੀ ਗੋਲਡੀ ਫੜ ਕੇ ਲਿਆਂਦਾ ਉੱਥੋਂ ਬਾਹਰੋਂ, ਇਹ ਵੀ ਤਾਂ ਮਿਸ ਇਨਫੋਰਮੇਸ਼ਨ ਸੀਗੀ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਸੀਂ ਸਾਰੇ ਸਾਡੇ ਸੀਐਲਪੀ ਲੀਡਰ ਦੇ ਨਾਲ ਆ। ਔਰ ਮੈਂ ਕੱਲ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ, ਕਿਸੇ ਪਰਵਾਹ ਦੀ, ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ। ਔਰ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਚੜ੍ਹਦੀ ਕਲਾ ਰੱਖੇਗਾ ਕਾਂਗਰਸ ਪਾਰਟੀ ਨੂੰ। ਔਰ ਤੁਹਾਡੀਆਂ ਇਹ ਹਰਕਤਾਂ ਵੇਖ ਕੇ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ, ਇਹ ਗੱਲ ਯਾਦ ਰੱਖਿਓ ਮਾਨ ਸਾਹਿਬ। ਇਹ ਮਤ ਸਮਝਿਓ, ਦਿਨ ਤਾਂ ਬਦਲਦੇ ਰਹਿੰਦੇ। ਸੋ ਮੇਰੀ ਗੁਜ਼ਾਰਿਸ਼ ਹੈ, ਸਾਰੇ ਮੁਲਕ ਦੇ ਸਾਰੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਐ, ਕੋਈ ਟੀਵੀ ਤੇ ਨਹੀਂ ਕਹਿੰਦਾ, ਕੋਈ ਖੁੰਡਾਂ ਤੇ ਕਹਿ ਰਿਹਾ, ਕੋਈ ਸੱਥਾਂ 'ਚ ਕਹਿ ਰਿਹਾ, ਕੋਈ ਵਿਹੜਿਆਂ 'ਚ ਕਹਿ ਰਿਹਾ ਕਿ ਬੰਬ ਧਮਾਕੇ ਹੋ ਰਹੇ ਐ। ਕਰੋ ਨਾ ਕੁਝ ਕਰਦੇ ਹੋਏ ਤਾਂ ਸਾਡੇ ਲੀਡਰ ਤੇ ਤੁਸੀਂ ਸੀਐਲਪੀ ਲੀਡਰ ਤੇ ਪਰਚਾ ਦੇਤਾ। ਕੋਈ ਗੱਲ ਨਹੀਂ, ਕੱਲ ਨੂੰ ਆਵਾਂਗੇ ਔਰ ਦੇਖਾਂਗੇ ਕਿਸਮੇਂ ਹੈ ਕਿਤਨਾ ਹੈ ਦਮ। ਕੱਲ ਨੂੰ ਆਵਾਂਗੇ ਜਨਾਬ। ਔਰ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹਣਾ, ਕੱਲ ਨੂੰ ਆਪਾਂ ਚਰਚਾ ਕਰਾਂਗੇ ਔਰ ਠੀਕ ਸਾਢੇ ਦਸ ਵਜੇ ਕਾਂਗਰਸ ਕਮੇਟੀ ਦੇ ਦਫ਼ਤਰ ਆਪਾਂ ਇਕੱਠੇ ਹੋ ਕੇ ਅੱਗੇ ਵਾਲੀ ਜਿਹੜੀ ਰਣਨੀਤੀ ਹੈ ਉਹ ਬਣਾਵਾਂਗੇ ਕਿ ਆਪਣੀ ਅਗਲੀ ਰਣਨੀਤੀ ਕੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਲੀਡਰ ਸਾਹਿਬਾਨਾਂ ਨੂੰ, ਜਿਹੜੇ ਵੀ ਕਾਂਗਰਸ ਪਾਰਟੀ ਦੇ ਸਿਪਾਹ ਸਲਾਰ ਤੇ ਪਿਆਰ ਕਰਨ ਵਾਲੇ ਹੈ, ਕਿ ਸਾਰੇ ਜਾਣੇ ਠੀਕ ਸਾਢੇ ਦਸ ਵਜੇ ਕਾਂਗਰਸ ਕਮੇਟੀ ਦੇ ਦਫ਼ਤਰ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤਗੜੇ ਹੋ ਕੇ ਅੱਜ ਤੁਸੀਂ ਸੰਵਿਧਾਨ ਵਾਲੇ ਦਿਨ ਲੜਾਈ ਲੜਨੀ ਹੈ ਔਰ ਇਸ ਗੁੰਗੀ ਬਹਿਰੀ ਸਰਕਾਰ ਦਾ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦਾ ਅੱਜ ਮੂੰਹ ਤੋੜਵਾਂ ਜਵਾਬ ਵੀ ਤੁਸੀਂ ਲੋਕਾਂ ਨੇ ਦੇਣਾ। ਧੰਨਵਾਦ, ਮਿਲਦੇ ਹਾਂ ਫਿਰ।
ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜੋ ਬਿਆਨਬਾਜ਼ੀਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਕਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਕਾਂਗਰਸੀਆਂ ਨੂੰ ਘੇਰਿਆ ਜਾ ਰਿਹਾ ਹੈ ਤੇ ਕਦੇ ਕਾਂਗਰਸੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਕੱਢਣ ਪਾਉਣ ਨੂੰ ਕੀ ਮਿਲਦਾ ਹੈ, ਪ੍ਰਤਾਪ ਸਿੰਘ Bajwa ਦੇ ਬਿਆਨਾਂ ਦਾ ਸੱਚ ਕੱਚ ਕੀ ਹੈ, ਇਹ ਸਮਾਂ ਤੈਅ ਕਰੇਗਾ ਔਰ ਪੁਲਿਸ ਜਾਂਚ ਦੇ ਵਿੱਚ ਜੋ ਵੀ ਅਪਡੇਟਸ ਸਾਹਮਣੇ ਆਉਣਗੇ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.